ਵੀਡੀਓ ਬਣ ਗਈਆਂ ਫੋਟੋ ਸ਼ੂਟ ਹੋ ਗਈਆਂ ਸਾਰੇ ਤੇ ਓਏ ਆ ਗਿਆ ਕੀ ਹੋ ਗਿਆ ਮਾਰਿਆ ਸੀ
ਮੈਂ ਤਾਂ ਵੀਰ ਕੋ ਡੱਬਿਆ ਹੈ
ਡਿੱਗ ਗਿਆ ਸੀ ਮਾਰ ਦੇ ਚਾ- ਕਿੱਥੇ ਆ?
ਉਹ ਉਹ ਵੀ ਚਰਨੀ ਪੈ ਗਏ ਮਾਤਾ ਦੇ
ਉਹ ਉਹ ਡਿੱਗ ਪਿਆ ਮੈਂ ਵੀ ਉੱਥੇ ਡਿੱਗਣ ਲੱਗਾ
ਇਹ ਕੀ ਗੱਲ
ਉਹ ਮੈਟ ਜਿਹਾ ਤਾਂ ਹੋਇਆ ਇਕੱਠਾ ਪੈਰ ਅੜ ਗਿਆ ਮੇਰਾ ਵੀ
ਮਾਤਾ ਦੇ ਚਰਨੀ ਪੈ ਗਿਆ
ਆ ਜਾ ਓਏ ਆ ਜਾ
ਇੱਧਰ ਭੈਣਾਂ ਦੀ ਹੋ ਗਈ ਤਿਆਰੀ ਜਾਣ ਦੀ ਤੇ ਪੈਕਿੰਗ ਕਰਨ ਦੀਆਂ ਸਮਾਨ। ਇੱਧਰ ਸਾਡੀ ਇੱਕ ਭੈਣ ਨੇ ਰੋ ਲਿਆ ਵਾ। ਹੁਣ ਕਹਿੰਦੀ ਮੇਰਾ ਜਾਣ ਨੂੰ ਨੀ ਜੀ ਕਰਨ ਦਿਆ ਆਏ ਫੇਰ ਰੋ ਰੋਣ ਲੱਗੀ ਆ। ਇੱਧਰ ਉਹਨਾਂ ਦੋਣੀ ਸੁੱਤੇ ਆ ਤੇ ਉਹਨਾਂ ਨੂੰ ਉਠਾਉਂਦੀ ਆ ਮਾਸੀ ਹੋਣੀ ਚੱਲੇ ਆ। ਉੱਠ ਜਾ ਉਹਨਾਂ ਤੇ ਮਾਸੀ ਹੋਣੀ ਚੱਲੇ ਮਿਲਣਾ ਉਹਨਾਂ ਨੂੰ। ਚੰਗਾ ਭੈਣ ਜੀ ਅਸੀਂ ਮਿਲ ਗਈ ਚੰਗਾ। Bye miss you Awal miss you bye.
ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਜੀ ਮੇਰੇ ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ Anhadh Gill Vlogs ਦੇ ਉੱਤੇ ਆਪਾਂ ਚੱਲੇ ਆ ਵਿਆਹ ਸਾਰੇ ਜਣੇ ਵਿਆਹ ਵੇਖਣ ਤੇ ਘਰੋਂ ਸਾਰੇ ਤਿਆਰ ਹੋਣ ਡੇ ਇਧਰ ਤਜਿੰਦਰ ਸਿੰਘ ਹੁਣੀ ਵੀ ਆਉਣ ਡੇ ਆ ਜਾ ਓਏ ਆ ਜਾ ਗੱਡੀ ਖਾਲੀ ਮੇਰੇ ਕੋ ਚੱਲ ਆਓ ਆ ਗਏ ਤਜਿੰਦਰ ਹੋਣੀ ਵੀ ਚਲੋ ਬਾਕੀ ਸਾਰੇ ਵੇਖਦੇ ਹੁਣ ਕੀ ਕਰਨ ਦੀ ਫੈਮਿਲੀ ਸਾਰੀ ਇਧਰ ਵੀਡੀਓ ਬਣ ਰਹੀਆਂ ਫੋਟੋ ਸ਼ੂਟ ਹੋਣ ਡੇ ਵੀਡੀਓ ਬਣ ਗਈਆਂ ਫੋਟੋ ਸ਼ੂਟ ਹੋ ਗਈਆਂ ਸਾਰੇ ਤੇ ਓਏ ਆ ਗਿਆ ਕੀ ਹੋ ਗਿਆ ਮਾਰਿਆ ਸੀ
ਮੈਂ ਤਾਂ ਵੀਰ ਕੋ ਡੱਬਿਆ ਹੈ
ਡਿੱਗ ਗਿਆ ਸੀ ਮਾਰ ਦੇ ਚਾ- ਸਤਿ ਸ੍ਰੀ ਅਕਾਲ ਕੀ ਹਾਲ ਆ ਤਿਆਰ ਆ ਚੱਲੀਏ ਚੱਲੀਏ ਵਿਆਹ ਵੇਖਣ ਚੱਲੀਏ ਚੱਲ ਚੱਲੀਏ ਤੂੰ ਤਿਆਰ ਆ ਕੁੜੀਏ ਚਲੋ ਫਿਰ
ਉਹ ਕਵਲ ਆਉਂਦੇ ਹੀ ਤੇ
ਕਵਲ ਲੇਟ ਕਰੀ ਜਾਂਦੀ ਜਾਪਦਾ ਹੈ
ਵੀਰੇ
ਪੈਨ ਪੈਨ ਗੱਡੀ 'ਚ ਪਿਆ ਹੈਗਾ ਹੈਗਾ ਗੱਡੀ 'ਚ ਪਿਆ ਇੱਕ ਇਨਵੈਲਪ ਲੈ ਲਈ ਰੁਪਈਆ 1000 ਪਾ ਕੇ ਵਿੱਚ ਐ ਓਏ ਮੈਂ ਇੱਕ ਇਨਵੈਲਪ ਲੈ ਲਈ ਰੁਪਈਆ 1000 ਪਾ ਕੇ ਵਿੱਚ ਗੁਰਨਾ ਚੱਲੀਏ ਨਵਾਜ਼ ਸਤਿ ਸ਼੍ਰੀ ਅਕਾਲ ਕਿੱਧਰ ਚੱਲਿਆ ਕਿੱਧਰ ਚੱਲਿਆ ਭੱਜ ਗਿਆ ਭੱਜ ਗਿਆ ਭੱਜ ਗਿਆ ਭੱਜ- ਸ਼ਾਬਾਸ਼ ਸ਼ਾਬਾਸ਼ ਪੈਸਿਆਂ ਦੇ ਹਿਸਾਬ ਤੋਂ ਲੜ ਪਏ ਮੁੰਡੇ ਸਤਿ ਸ਼੍ਰੀ ਅਕਾਲ ਭਾਜੀ ਤਿਆਰ ਜੇ ਵਿਆਹ ਚੱਲੀਏ ਗੁਰਨਾ ਵਿਆਹ ਚੱਲੀਏ ਉਹ ਗੁਰਬਨ ਵੀ ਤਿਆਰ ਹੋ ਕੇ ਬੈਠਾ ਹੀ ਉਹ ਵੇਖ ਉਧਰ ਉਹ ਵੈਰੀ ਗੁੱਡ ਮਾਸੀ ਨੇ ਸਾਰਿਆਂ ਨੂੰ ਪੈਸੇ ਦੇ ਦਿੱਤੇ ਸਗਨ ਵਾਸਤੇ ਲੈ ਲੈ ਜੇ ਮੈਂ ਰਹਿ ਗਿਆ ਮਾਸੀ ਮੈਨੂੰ ਦੇ ਦੇ ਚਲੋ ਚਲੋ ਜੀ ਸਾਰਿਆਂ ਨੂੰ ਪੈਸੇ ਮਿਲ ਗਏ ਆਓ ਚੱਲੀਏ ਹੁਣ
ਮੈਂ ਆਨਲਾਈਨ ਕਰ ਦਨੇ ਆਨਲਾਈਨ ਹੀ
ਜਾਓ ਹੁਣ
ਤੁਸੀਂ ਸੁੱਟੀ ਜਾਂਦੇ ਜੇ, ਇੰਨੀ ਮਾਇਆ ਆ ਗਈ ਆਈ ਸ਼ਾਬਾਸ਼ ਏ, ਆਈ ਸ਼ਾਬਾਸ਼ ਏ।
ਓਏ ਓਏ ਲੀੜੇ
ਅਟੋਮੈਂਟ ਜਾਰੀ ਕਰਨ ਦੇ
ਆ ਵੱਡੇ ਲੰਬੀ ਵੇਖ ਕੀ ਕਰਨ ਡਏ ਆਹੋ
ਇਹ ਅੱਜ ਇੱਕੋ ਜਿਹੇ ਪਾਏ ਦੋਵਾਂ ਨੇ ਵੀ
ਪਹਿਲਾਂ ਤੁਸੀਂ ਵੀ ਇਦਾਂ ਹੁੰਦੇ ਦੋਵੇਂ ਜਣੇ
ਆਹੋ
ਆਹੋ ਹੂੰ ਇਹ ਵੀ ਤੇਰੇ
ਹਨਾ ਮਾਸੀ
ਹੋ ਬਾਤਾਂ ਪਾਏ ਜਮਾਨਾ ਜੱਟ
ਪਾਉਂਦੇ
ਹੂੰ ਹੂੰ
ਇੱਕੋ ਜਿਹੇ ਪਾਉਂਦਾ ਸੀ ਆਪ ਇੱਕੋ ਜਿਹੇ ਨਹੀਂ ਦੋਵੇਂ ਭੈਣਾਂ ਹੀ ਤੇ ਇਹ ਪੀ ਦੇ ਵਿਆਹ ਤੇ ਨੀ ਪਾਏ ਇੱਕੋ ਜਿਹੇ।
ਕੱਪੜੇ ਗੰਦੇ ਹੋਏ ਭਰਾ
ਸੋਨੂ ਦੇ ਵਿਆਹ ਕਿਹਦਾ ਵਿਆਹ ਸੀ? ਆਪਾਂ ਚਾਰ ਪੰਜ ਜਣੇ ਇੱਕੋ ਜਿਹੇ ਪਾ ਕੇ ਗਏ ਆ
ਸੋਨੂ ਦੇ ਵਿਆਹ ਤੇ ਇੱਕੋ ਜਿਹੀਆਂ ਕੋਟੀਆਂ ਸੀ
ਠਾਕੇ ਦੇ ਠਾਕੇ ਦੇ
ਠਾਕੇ ਤੇ ਠਾਕੇ ਤੇ।
ਠਾਕਾ ਸੀ ਕੋਟੀਆਂ ਸੀ।
ਹਾਂ।
ਭਾਜੀ ਕਿੱਦਾਂ ਹਰ?
ਇੱਕੋ ਜਿਹੀਆਂ ਕੋਟੀਆਂ।
ਫੜ ਲੈ ਵੀਰ
ਚਲੋ ਵੇਖੀਏ ਵਿਆਹ ਵਿਆਹ ਆ ਗਿਆ ਅੱਜ ਤੇ ਵਿਆਹ ਚੱਲੇ ਆ ਆਪਾਂ ਸ਼ਗਨ ਵੇਖਣ ਹੁਣ ਹੁਣ ਆਪਾਂ ਪਹੁੰਚ ਗਏ ਪੈਲਸ ਦੇ ਵਿੱਚ ਤੇ ਸਾਰੇ ਮਗਰ ਆਪਣੇ ਤੁਰੇ ਆਉਣ ਡਏ ਵਾਰੀ ਵਾਰੀ। ਆਜੋ ਆਜੋ ਬਈ ਆਜੋ।
ਆਜੋ ਆਜੋ
ਜੇ ਤਜਿੰਦਰ ਸਿੰਘ ਵੀ ਪਹੁੰਚਿਆ ਸਾਡੇ ਨਾਲ। ਇਹ ਗੱਲਾਂ ਕਰਦਾ ਸਾਡੇ ਨੂੰ ਕਹਿੰਦਾ ਤੁਸੀਂ ਵੱਖਰੇ ਬਹਿ ਕੇ ਆਏ ਜੇ।
ਕੋਈ ਗੱਲ ਨਹੀਂ ਵੀਰ ਦੁਨੀਆ ਨਾਲ ਗੱਡੀ ਨਵੀਂ ਲਈ ਨੂੰ ਕਰ ਲੈਣ ਦੇ।
ਹੈਂ? ਇਹਨੂੰ ਕਰ ਲੈਣ ਦੇ ਹਨਾ।
ਓਹ ਓਹੋ ਕਿਹਦੇ ਚਰਨੀ ਕਿਹਦੇ ਚਰਨੀ ਪੈ ਚੱਲੇ ਹੋ?
ਓਹ ਹੋ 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 ਧੜਾਮੋ ਚੱਲੀ। ਧੜਾਮੋ ਚੱਲੀ। ਰੇ ਉਹ ਕੀ ਗੱਲ ਆ?
ਓਹ ਓਹ ਉਹ ਵੀ ਚਰਨੀ ਪੈ ਗਏ ਮਾਤਾ ਦੇ ਉਹ ਮੰਮੀ
ਕਿੱਥੇ ਆ ਉਹ ਉਹ ਡਿੱਗ ਪਿਆ। ਮੈਂ ਵੀ ਉੱਥੇ ਡਿੱਗਣ ਲੱਗਾ।
ਇਹ ਕੀ ਗੱਲ ਆ?
ਉਹ ਮੈਟ ਜਿਹਾ ਤਾਂ ਹੋਇਆ ਇਕੱਠਾ ਪੈਰ ਅੜ ਗਿਆ ਮੇਰਾ ਵੀ
ਮਾਤਾ ਦੇ ਚਰਨੀ ਪੈ ਗਏ।
ਆ ਜਾ ਓਏ ਆ ਜਾ।
ਤੁਸੀਂ ਗੁਪਤੀ ਪੈ ਗਏ ਕਿਸੇ ਦੇ ਚਰਨੀ।
ਆਹ।
ਇੱਧਰ ਭੈਣਾਂ ਦੀ ਹੋ ਗਈ ਤਿਆਰੀ ਜਾਣ ਦੀ ਤੇ ਪੈਕਿੰਗ ਕਰਨ ਦੀਆਂ ਸਮਾਨ। ਇੱਧਰ ਸਾਡੀ ਇੱਕ ਭੈਣ ਨੇ ਰੋ ਲਿਆ ਵਾ। ਹੁਣ ਕਹਿੰਦੀ ਮੇਰਾ ਜਾਣ ਨੂੰ ਨੀ ਜੀ ਕਰਨ ਦਿਆ। ਆਏ ਫੇਰ ਰੋ ਰੋਣ ਲੱਗੀ ਆ। ਕਿੱਦਾਂ ਤੁਹਾਡਾ ਜੀ ਕਰਨ ਦਿਆ ਕਿ ਨਹੀਂ?
ਜਾਣਾ ਪੈਣਾ ਬੜੇ ਕੰਮ ਕਰਨ ਵਾਲੇ ਆ।
ਅੱਛਾ ਜੀ। ਇਹਨਾਂ ਦਾ ਇਹਨਾਂ ਦਾ ਦਿਲ ਬੜਾ ਵੱਡਾ।
ਮੈਨੂੰ ਮੇਰਾ ਹਿਸਾਬ ਮੇਰਾ ਹਿਸਾਬ ਕਿਤਾਬ ਇਦਾਂ ਹੈ ਕਿ ਮੈਨੂੰ ਲੱਗਦਾ ਹੈ ਕਿ ਜੇ ਮੈਨੂੰ ਇਦਾਂ ਲੱਗਦਾ ਹੈ ਕਿ ਮੇਰੇ ਤੋਂ ਸੀ ਮੇਰੇ ਤੋਂ ਬਿਨਾਂ ਨਾ ਸਾਰਾ ਕੁਝ ਕੀ ਸਟਾਪ ਹੋ ਜਾਣਾ।
ਅਵਲ ਦਾ ਤਾਂ ਮਾਸਾ ਨਹੀਂ ਜੀ ਕਰਦੇ। ਅਵਲ ਤੂੰ ਸੱਤ ਸਾਲ ਦੱਸ ਤੇਰਾ ਜੀ ਕਰਨ ਦਿਆ ਜਾਣ ਨੂੰ ਕਿ ਨਹੀਂ? ਅਵਲ ਜੀ ਕਰਨ ਦਿਆ ਜਾਣ ਨੂੰ ਕਿ ਨਹੀਂ?
ਉਹਦਾ ਤਾਂ ਇੱਥੇ ਜੀ ਬੜਾ ਜ਼ਿਆਦਾ ਲੱਗਾ ਤੇ
ਮਾਸੀਆਂ ਉਹਨੂੰ ਕਹ ਤਿੰਨ ਆਈਆਂ ਤੇਰੀਆਂ ਤੇ ਇਕੱਠੀਆਂ ਹੋਈਆਂ ਚਾਰ ਤਿੰਨ ਸੱਚ।
ਨਾਲੇ ਵੈਸੇ ਵੀ ਉਹਦਾ ਆਪਣੇ ਭੈਣ ਭਰਾਵਾਂ ਭਰਾਵਾਂ ਨਾਲ ਬੜਾ ਜੀ ਲੱਗਾ ਭੈਣਾਂ ਨਾਲ ਭੈਣ
ਦੀਦੀ ਕਿੱਥੇ ਦੀਦੀ?
ਇਹ ਸਿੱਖ ਗਿਆ ਦੀਦੀ।
ਹਾਂ।
ਇੱਕ ਕਾਂ ਉੱਡ ਚਿੜੀ ਉੱਡ ਸਭ ਕੁਝ ਸਿੱਖ ਗਿਆ।
Anhad ਵੀ ਕਹਿੰਦਾ ਥੋੜਾ ਜਿਹਾ।
ਹਾਂ।
ਹਾਂ
ਉਹਨਾਂ ਵੀ ਕਹਿੰਦਾ। ਅਵਲ ਓਏ ਅਵਲ ਦੀਦੀ ਕਿੱਥੇ ਆ? ਅਰਮਾਨ ਤੇ ਆਬੀ ਤੇ ਗਏ ਅਨਹਦ ਖੇਡਣ। ਕਹਿੰਦੇ ਅੱਜ ਸਾਡਾ ਲਾਸਟ ਦਿਨ ਤੇ ਅਸੀਂ ਬਾਹਰ। ਕਿੱਥੇ ਗਏ ਖੇਡਣ?
ਲੇਜ਼ਰ ਟੈਕ।
ਅੱਛਾ।
ਅਰਮਾਨ ਲੈ ਕੇ ਗਿਆ ਆਪਣੇ
ਆਪਣੇ ਭੈਣ ਸਮਾਨ ਲਾ ਜੀ ਮੇਰੇ ਟੱਚ ਪਾ ਦੇ ਨਾ ਪਾਲੀ ਵਿੱਚ।
ਅਰਮਾਨ ਲੈ ਕੇ ਗਿਆ ਆਪਣੇ ਭੈਣ ਭਰਾਵਾਂ ਨੂੰ।
ਬੜਾ ਵੈ ਬੜਾ ਮਜ਼ਾ ਆਇਆ ਹਨਾ ਜਿੰਨੇ ਟਾਈਮ ਹੀ ਰਹੇ। ਜਿੰਨਾ ਟਾਈਮ ਰਹੇ ਬੜਾ ਬੜਾ ਮਜ਼ਾ ਆਇਆ।
ਫੇਰ ਕੋਸ਼ਿਸ਼ ਕਰਾਂਗੇ ਆਉਣ ਦੀ ਇੱਕ ਵਾਰ।
ਨਹੀਂ ਨਹੀਂ ਨਾ ਕਰ ਆ ਜਾ ਆ ਜਾ ਆ ਜਾ
ਹਾਏ।
ਅੱਜ ਦਾ ਦਿਨ ਖੇਡ ਲੋ ਅੱਜ ਦੀ ਰਾਤ ਸੌਰੀ
ਨਾ ਨਾ ਕਰਨਾ ਨਾ ਕਰਨਾ ਕਰਨਾ ਨਾ ਕਰਨਾ ਨਾ ਕਰ ਨਾ ਕਰ ਨਾ ਕਰ
ਅਗਲੇ ਥੱਲੇ ਛੱਡੀ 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 ਥੱਲੇ।
ਆ ਜਾ ਆ ਜਾ
ਕਿੰਨੀਆਂ ਰੌਣਕਾਂ ਲੱਗੀਆਂ ਕੱਲ ਨੂੰ ਅਸੀਂ ਇਕੱਲੇ ਰਹਿ ਜਾਣਾ।
ਆ ਜਾ ਆ ਜਾ ਫਿਰ ਵੀ ਮੇਰੇ ਕੋਲ ਆਉਂਦਾ ਵੇਖਿਆ ਜਿੰਨਾ ਗੁੱਸਾ।
ਆ ਧਿਆਨ ਨਾਲ।
ਨੌ ਵੱਜ ਗਏ ਹੁਣ ਹਾਂ।
ਆ ਤੈਨੂੰ।
ਹਾਂਜੀ ਹੋ ਗਈ ਤਿਆਰੀ ਤਿਆਰ ਹੋ ਗਏ ਜੋ
ਤਿਆਰ ਹੋ ਗਏ ਹੁਣ ਚੱਲੇ ਹਾਂ ਅਸੀਂ।
ਬੜੀ ਸਵਖਤ ਚੱਲ ਚੱਲੇ ਬਾਕੀ ਸਾਰੇ ਸੁੱਤੇ ਆ ਉਧਰ ਅਰਮਾਨ ਵੀ ਤਿਆਰ ਹੋ ਕੇ ਖਲੋਤਾ ਵਾ। ਇੱਧਰ ਅਭੀ ਸੁੱਤਾ ਉਹਨਾਂ ਤੋਂ ਉੱਪਰ ਸੁੱਤੀ ਹਵਲ ਨਹੀਂ ਉੱਠਿਆ ਜੇ?
ਅਵਲ ਦਾ ਪੈਂਪਰ ਚੇਂਜ ਕਰਨਾ ਹੁਣ ਮੈਂ ਫਿਰ ਜਾਣ ਲੱਗਿਆ ਕਰਨਾ
ਅੱਛਾ ਪੌਣੇ ਸੱਤ ਹੋ ਗਏ ਸਵੇਰ ਦੇ। ਚੱਲਿਆ ਫਿਰ ਮੁੰਡਿਆ?
ਬਾਏ ਬਾਏ
ਜੀ ਲੱਗ ਜੂ ਜਾ ਕੇ?
ਲੱਗ ਜੂਗਾ।
ਮੇਰੇ ਤੋਂ ਬਿਨਾਂ?
ਲੱਗ ਜਾਣਾ। ਦੇਖੋ।
ਠੀਕ ਆ
ਅਰਮਾਨ ਤੇਰੀ ਕਿਹੜੀ ਮਾਸੀ ਆ?
ਸੌਰੀ ਮਾਸੀ।
ਓਏ ਥੋੜੀ ਮਾਸੀ ਮੈਂ। ਚਲੋ ਕੋਈ ਨਹੀਂ ਹੁਣ ਅਗਲੇ ਸਾਲ ਤੁਹਾਨੂੰ ਮਿਲਦੇ ਆ। ਇੱਧਰ ਸਾਡਾ ਅਵਲ ਵੀ ਉੱਠ ਗਿਆ ਅਵਲ ਜਾਣ ਨੂੰ ਜੀ ਕਰਨ ਦਿਆ ਕਿ ਨਹੀਂ? ਹੈਂ? ਅਵਲ? ਦੀਦੀ ਨਹੀਂ ਹੋਣੇ ਉੱਥੇ ਜਰਮਨ? ਦੀਦੀ ਕਿੱਥੇ ਆ?
ਦੀਦੀ ਕੋ ਰਹਿਣਾ ਈ? ਆ ਮੇਰਾ ਆ ਜਾ ਆ ਅੱਛਾ ਅੱਛਾ ਆ ਜਾ ਓ ਮੇਰਾ ਪੁੱਤ।
ਅਵਲ। ਹੁਣ ਇਸ ਵਕਤ ਤੇਰੀ ਠਾਤਾ ਵਿਚਾਰੇ ਨੇ ਰੋਣਾ ਹੀ। ਜਾਣਾ ਮੇਰੇ ਪੁੱਤੂ ਨੇ? ਜਾਣਾ ਸੀ? ਨਹੀਂ ਜਾਣਾ ਤਾਂ ਰੋਂਦੇ ਵਾ। ਤਾਂ ਰੋਂਦੇ ਸੀ। ਅਨੰਦ ਕਿੱਥੇ ਅਨੰਦ ਇੱਧਰ ਆਨੰਦ ਹੋਣੀ ਸੁੱਤੇ ਆ ਇੱਧਰ ਮੈਂ ਉਠਾਉਂਦੀ ਆ ਮਾਸੀ ਹੋਣੀ ਚੱਲੇ ਆ। ਉੱਠ ਜਾ ਆਨੰਦ ਮਾਸੀ ਹੋਣੀ ਚੱਲੇ ਮਿਲਣਾ ਉਹਨਾਂ ਨੂੰ। ਮਿਲਣਾ ਕਿ ਨਹੀਂ? ਹੂੰ? ਆ ਜਾ ਮੇਰਾ ਪੁੱਤ ਥੱਲੇ। ਮਿਲਣਾ ਉਹਨਾਂ ਨੂੰ। ਉੱਧਰ ਹਨੇਰਾ ਬਹੁਤ ਜ਼ਿਆਦਾ ਵਾ 7 ਵਜੇ ਚੱਲੇ ਪਰ ਇੱਥੇ ਬਹੁਤ ਜ਼ਿਆਦਾ ਹਨੇਰਾ ਹੁੰਦਾ 8 ਵਜੇ ਤੱਕ। ਬਾਏ ਬਾਏ ਚੰਗਾ ਭੈਣ ਜੀ ਮਿਲੀ ਚੰਗਾ।
ਓਕੇ
ਆਓ। ਗੰਦੇ ਆ ਇੱਕ ਇੱਕ ਕਿਸੇ ਦੇ ਕਰ ਲੈਂਦੇ। ਠੀਕ ਠਾਕ ਪਹੁੰਚੋ ਜਾ ਕੇ ਫੋਨ ਕਰਿਓ ਬਾਏ
ਬਾਏ ਬਾਏ ਅਨਹਦ ਬਾਏ ਪਾਰੀ ਕਰ ਲਾ। ਬਾਏ
ਭੈਣ ਜੀ ਹੋਈ ਰੈਡੀ ਇਹਦੇ ਦੁੱਧ ਅਹ ਦੁੱਧ ਪੈਕ ਕਰ ਦਿਲ ਬੜਾ ਲੱਗਾ ਸੀ ਸਾਰਿਆਂ ਦਾ।
ਦੁੱਧ ਪਿਆਤਾ ਇਹਨੂੰ ਕਿ ਨਹੀਂ ਨਾ ਦੁੱਧ ਬਣਾਇਆ ਚਲੋ ਤੁਰੋ।
ਫਿਰ ਨਹੀਂ ਨਹੀਂ ਆਪੇ ਬਣਾਉਣੀ।
ਚਲੇ ਗਿਆ ਤੂੰ ਨਹੀਂ
ਖਲੋਇਓ ਕਹਿੰਦੇ ਕਿ ਸਮਾਨ ਰੱਖ ਲੈਣ ਦੋ ਵੀ ਮੀਂਹ ਪੈਣ ਦਿਆ ਬਾਹਰ।
ਮੀਂਹ ਪੈਂਦਾ ਤਾਂ ਸਮਾਨ ਤੇ ਇੱਕ ਮਿੰਟ ਲੱਗਣਾ ਉੱਥੇ ਕਿਹੜਾ ਟਾਈਮ ਲੱਗਣਾ
ਇੱਧਰ ਹੁਣ ਵਰਿੰਦਰ ਦੁੱਧ ਬਣਾਉਂਦਾ ਵੀ ਅਵਲ ਵਾਸਤੇ।
ਉਹ ਵੀ ਇੱਕ ਮਿੰਟ ਲੱਗਣਾ ਮੈਂ ਲੈ ਬੈਗ ਥੱਲੇ ਰੱਖ ਅੱਛਾ ਤੂੰ ਵੀ ਖੋਲੀ
ਅਵਲ ਹੁਣ ਜੀ ਕਰਦੇ ਜਾਣ ਨੂੰ ਕਿ ਨਹੀਂ?
ਇਕੱਠੇ ਜਾਣੇ ਨਾ ਤੂੰ ਆਪਣੀ ਜੈਕਟ ਵੀ ਲੈ ਲਾ ਨਾਲ ਹੀ ਥੱਲੇ ਸਾਨੂੰ ਤੋਰ ਕੇ ਬਸ ਉੱਪਰ ਆਈ।
ਕਾਲੇ ਸੂਟ ਲੈ ਜਿਹੜੇ ਤੂੰ ਪਾਉਣੇ ਵੀ ਬਾਹਰ ਜਾ ਕੇ ਉਹ ਕੱਢਦੀ ਬਾਅਦ ਚ ਜਾਣਾ ਅਨਹਦ ਕਿੰਨਾ ਮਜ਼ਾ ਆਇਆ ਨਾ ਇੰਨੇ ਦਿਨ।
ਕਿਹੜੇ? ਨਾ ਉਹਨੇ ਕਦੋਂ ਵੇਟ ਕਰਨੀ?
ਕਿੱਦਾਂ ਕੁੜੀਏ ਜੀ ਕਰਦਾ ਜਾਣ ਨੂੰ? ਜੀ ਕਰਨ ਦਾ ਜਾਣ ਨੂੰ? ਹਾਂ ਨਹੀਂ ਨਹੀਂ ਦੋ ਦੋ ਗੱਲਾਂ।
ਮੇਰਾ ਨੂੰ ਅਸੀਂ ਠਾਇਆ ਨਹੀਂ ਨਹੀਂ।
ਬੜਾ ਮਜ਼ਾ ਆਇਆ ਵੈਸੇ। ਸਾਰੇ ਜਾਣੇ ਇਕੱਠੇ ਰਹੇ ਬੜਾ ਮਜ਼ਾ ਆਇਆ। ਬੜਾ ਫੁੱਲ ਮਸਤੀ ਕੀਤੀ।
ਬਹੁਤ ਮਜ਼ਾ ਆਇਆ। ਚੱਲੀਏ ਫਿਰ ਮੈਂ ਵੇਖੂੰਗੀ ਫੇਰ ਆਉਂਗੀ ਸ਼ਾਇਦ।
ਠੀਕ ਆ। Welcome England ਚ ਫਿਰ ਤੁਹਾਡਾ ਪੰਜਾਬ ਚ ਕਰਾਂਗੇ।
ਬਾਏ ਬਾਏ ਚਲ ਆਇਆ ਭਰਾਵਾ।
ਖੋਲ ਬੂਆ ਖੋਲ। Bye miss you Awal miss you bye
Bye bye okay bye Abhi
ਨਹੀਂ ਬਣਾਉਂਦੀ ਮੈਨੂੰ ਪਤਾ ਤੂੰ ਨਹੀਂ ਨਹੀਂ।
okay okay bye okay bye bye ਥੱਲੇ ਨਹੀਂ ਆਉਣਾ ਤੁਸੀਂ?
Bye
ਮੈਂ ਆਉਣ ਲੱਗੀ ਮੈਂ ਥੱਲੇ ਤੱਕ ਨਹੀਂ ਤੂੰ ਰਹਿਣ ਦੇ ਤੂੰ ਕੋਲ ਚਾਬੀ ਨਹੀਂ
ਮੈਂ ਰਹਿਣ ਦਿੰਨੀ ਆ। ਹਾਂ। ਬਾਏ ਬਾਏ
ਨਾਲ ਦੋ ਬਾਏ ਮਿਸ you.
ਮਿਸ ਯੂ ਸਾਰਿਆਂ ਨੂੰ। ਪ੍ਰਾਹੁਣੇ ਚਲ ਗਏ ਜੇ ਮਾਸੀਆਂ ਚਲ ਗਈਆਂ ਵੀ। ਤੇ ਹੁਣ ਅਨਹਦ ਤੇ ਅਭੀ ਇਕੱਲੇ ਰਹਿ ਗਏ ਆ। ਸੌਣ ਲੱਗੇ ਜੋ? ਤੁਹਾਨੂੰ ਸਵਖਤੇ ਠਾਤਾ ਸੀ ਨਾ। ਬਾਹਰ ਬੜਾ ਮੀਂਹ ਪੈਣ ਦਿਆ ਵਾ। ਜਿੱਦਣ ਆਏ ਸੀ ਮਾਸੀ ਨੀ ਅਨਹਦ ਉਧਰ ਮੀਂਹ ਪੈਣ ਦਿਆ ਸੀ। ਤੇ ਹੁਣ ਚੱਲੇ ਤਾਂ ਉਧਰ ਨੂੰ ਮੀਂਹ ਪੈਣ ਦਿਆ। ਹੁਣ ਰਹਿ ਗਏ ਤੁਸੀਂ ਦੋਵੇਂ ਹੁਣ ਤੁਸੀਂ ਲੜਿਆ ਕਰੋ ਖੂਬ ਮਸਤੀ ਕਰਿਆ ਕਰੋ। ਅੱਗੇ ਅਵਲ ਹੀ ਅਵਲ ਦੇ ਨਾਲ ਕੀਤੀ ਸੀ, ਹਨਾ ਆਨੰਦ?
ਹੁਣ ਮਾਸੀ ਹੋਣੇ ਚਲ ਗਏ ਆ ਤੇ ਅੱਜ ਆਪਾਂ ਸਾਰਾ ਦਿਨ ਬੋਰਿੰਗ ਆ ਵੱਲ ਤੋਂ ਬਿਨਾ ਹਨਾ?
ਹਮ
ਨਾਲ ਵੀਰਮਾਨ ਵੀਰੇ ਤੋਂ ਬਿਨਾ।
ਹਮ
ਅੱਜ ਆਪਾਂ ਇੰਨਾ ਬੋਰ ਹੋਏ ਨਾ ਪਰ ਕੱਲ ਆਪਾਂ ਜਾਵਾਂਗੇ ਮੰਮਾ ਤੇ ਮਾਸੀ ਨਾਲ ਕਿਤੇ ਘੁੰਮਣ ਨਾਲੇ ਅਭੀ ਵੀਰ ਨੂੰ ਵੀ ਕੱਲ ਛੁੱਟੀ ਆ। ਕੱਲ ਆਪਾਂ ਗੇਮਾਂ ਖੇਡਣ ਜਾਵਾਂਗੇ ਮੰਮਾ ਠੀਕ ਆ?
ਠੀਕ ਹੈ ਬੜੀ ਰੌਣਕ ਲੱਗੀ ਸੰਦੀਪ ਹੁਣਾਂ ਦੇ ਨਾਲ।
ਹਾਂਜੀ।
ਚਲ ਗਏ ਤੇ ਰੌਣਕ ਹੀ ਖਤਮ ਹੋ ਗਈ।
ਅਵਲ ਦੇ ਨਾਲ ਸਭ ਤੋਂ ਜ਼ਿਆਦਾ।
ਹਾਂ।
ਬਸ ਉੱਥੇ ਉਹ ਜਿਹੜਾ ਹੀਟਰ ਨਹੀਂ ਉੱਥੇ ਟਿਕ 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 ਕਰਦਾ ਰਹਿੰਦਾ ਹੱਥਾਂ ਨਾਲ।